ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਸਹੋਤਾ, ਜਨਰਲ ਸਕੱਤਰ, ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਅਤੇ ਪੰਜਾਬ ਪ੍ਰਧਾਨ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ। ਮੇਰੇ ਭਾਰਤ ਵਾਸੀਓ, ਵਿਸ਼ੇਸ਼ ਕਰਕੇ ਪੰਜਾਬ ਵਾਸੀਓ, ਤੁਹਾਨੂੰ ਮੈਂ ਅਪੀਲ ਕਰਦਾ ਕਿ ਸੈਂਕੜੇ ਸਾਲ ਪਹਿਲਾਂ ਤੋਂ ਸਾਡੇ ਐਸਸੀ, ਬੀਸੀ, ਐਸਟੀ ਸਮਾਜ ਨਾਲ ਹਮੇਸ਼ਾ ਸ਼ੋਸ਼ਣ ਹੁੰਦਾ ਆ ਰਿਹਾ ਹੈ। ਅੱਜ ਦੇਸ਼ ਆਜ਼ਾਦ ਹੋਏ ਨੂੰ ਭਾਵੇਂ 78 ਸਾਲ ਹੋ ਗਏ ਹੈ, ਪਰ ਫਿਰ ਵੀ ਇਹ ਜਿਹੜੀਆਂ ਸਵਰਨ ਕਾਸਟਾਂ ਹੈ, ਸਾਡੇ ਭਲਾ ਸਭ ਤੋਂ ਉੱਚ ਅਹੁਦੇ ਤੇ ਬੈਠੇ ਰਾਸ਼ਟਰਪਤੀ ਸਾਹਿਬਾਨ ਹੋਣ, ਕੇਂਦਰ 'ਚ ਮੰਤਰੀ ਹੋਣ, ਚੀਫ ਜਸਟਿਸ ਇੰਡੀਆ ਹੋਵੇ ਜਾਂ ਹੋਰ ਆਈਏਐਸ, ਆਈਪੀਐਸ ਅਧਿਕਾਰੀਆਂ ਤੋਂ ਇਲਾਵਾ ਆਮ ਮੁਲਾਜ਼ਮ ਜਾਂ ਸਾਡੇ ਰਾਜਸੀ ਸਫਾਂ ਦੇ ਵਿੱਚ ਵੀ ਜੋ ਸਮਾਜ ਦੇ ਆਗੂ ਬਿਰਾਜਮਾਨ ਹੈ, ਉਹਨਾਂ ਨਾਲ ਹਮੇਸ਼ਾ ਸ਼ੋਸ਼ਣ ਹੁੰਦਾ ਰਿਹਾ ਹੈ। ਭਾਵੇਂ ਉਹ ਜਾਤ ਪਾਤ ਤੇ ਹੋਵੇ, ਰੰਗ ਤੇ ਹੋਵੇ, ਔਰ ਇਹ ਸ਼ੋਸ਼ਣ ਹਮੇਸ਼ਾ ਚੱਲਦਾ ਆ ਰਿਹਾ। ਪੰਜਾਬ ਦੇ ਕੀ, ਸਾਰੇ ਭਾਰਤ ਵਿੱਚ ਹਰ ਪਿੰਡ ਪਿੰਡ ਸਾਡੀਆਂ ਬੀਬੀਆਂ ਨਾਲ, ਸਾਡੇ ਸਮਾਜ ਨਾਲ ਰੋਜ਼ਾਨਾ ਸ਼ੋਸ਼ਣ ਹੁੰਦਾ ਹੈ। ਔਰ ਭਾਵੇਂ ਇਹ ਆਰਥਿਕ ਸ਼ੋਸ਼ਣ ਹੋਵੇ, ਭਾਵੇਂ ਜਿਨਸੀ ਸ਼ੋਸ਼ਣ ਹੋਵੇ, ਇਸ ਤੋਂ ਬਚਣ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਦੇਖੋ, ਚੀਫ ਜਸਟਿਸ ਆਫ ਇੰਡੀਆ ਤੇ ਜਦੋਂ ਬੀਜੇਪੀ ਦੇ ਕਿਸੇ ਮੰਦਬੁੱਧੀ ਆਗੂ ਇੱਕ ਵਕੀਲ ਨੇ ਜੁੱਤੀ ਚਲਾਈ, ਵਾਈ ਪੂਰਨ ਕੁਮਾਰ ਜੀ ਆਈਪੀਐਸ, ਜੋ ਕਿ ਏਡੀਜੀਪੀ ਰੈਂਕ ਦੇ ਸੀ, ਉਹਨਾਂ ਨੇ ਸੁਸਾਈਡ ਕੀਤਾ ਇਹਨਾਂ ਦੇ ਸ਼ੋਸ਼ਣ ਤੋਂ, ਇਹਨਾਂ ਦੇ ਅਤਿਆਚਾਰ ਸਹਿਣ ਤੋਂ ਤੰਗ ਆ ਕੇ। ਔਰ ਉਸੇ ਕੜੀ ਦਾ ਇਹ ਨਤੀਜਾ ਹੈ ਕਿ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਜੋ ਕਿ ਰਾਜਾ ਵੜਿੰਗ ਹੈ, ਉਹਨੇ ਸਰਦਾਰ ਬੂਟਾ ਸਿੰਘ ਦੇ ਅਤੇ ਗਿਆਨੀ ਜੈਲ ਸਿੰਘ ਜੀ ਦੇ ਵਿਰੁੱਧ ਜੋ ਸ਼ਬਦਾਵਲੀ ਬੋਲੀ, ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਸੋ ਇਹ ਸ਼ੋਸ਼ਣ ਆ ਜਿਹੜਾ, ਇਹ ਹਮੇਸ਼ਾ ਇਹ ਲੋਕ ਕਰਦੇ ਰਹਿੰਦੇ ਆ। ਸੋ ਜੇਕਰ ਅਸੀਂ ਜਦੋਂ ਚੀਫ ਜਸਟਿਸ ਆਫ ਇੰਡੀਆ ਤੇ ਜੁੱਤੀ ਚਲਾਈ ਸੀ, ਉਦੋਂ ਹੀ ਸਾਰੇ ਭਾਰਤ ਦੇ ਵਿੱਚ ਸਾਰੇ ਦੇਸ਼ ਵਾਸੀ ਇਕੱਠੇ ਹੋ ਕੇ ਇਸ ਦੀ ਵਿਰੋਧਤਾ ਕਰਦੇ ਤਾਂ ਅੱਜ ਇਹ ਦਿਨ ਵੇਖਣੇ ਨਹੀਂ ਸੀ ਪੈਂਦੇ। ਸੋ ਗੱਲ ਇਹ ਹੈ ਕਿ ਇਹ ਸਮਾਜ ਹਮੇਸ਼ਾ ਸਾਡੇ ਤੋਂ ਨਫ਼ਰਤ ਕਰਦਾ ਆ ਰਿਹਾ ਹੈ, ਭਾਵੇਂ ਕਿ ਸਿਆਸੀ ਪਾਰਟੀਆਂ, ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ ਪੰਜਾਬ 'ਚ, ਇਹ ਪਿੱਠ ਪਿੱਛੇ ਤੁਹਾਡੇ ਛੁਰਾ ਮਾਰਦੀਆਂ ਹੀ ਮਾਰਦੀਆਂ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਾਂਗਰਸ ਪਾਰਟੀ, ਸ਼੍ਰੀਮਤੀ ਸੋਨੀਆ ਗਾਂਧੀ, ਸ਼੍ਰੀ ਰਾਹੁਲ ਗਾਂਧੀ ਜੀ ਦੀ ਜੋ ਸੋਚ ਹੈ ਕਿ ਅਸੀਂ ਜੋ ਭਾਰਤ ਦੇ ਵਿੱਚ 90% ਲੋਕ ਜੋ ਕਿ ਸ਼ਾਸਨ ਪ੍ਰਸ਼ਾਸਨ ਤੋਂ ਕੋਹਾਂ ਦੂਰ ਹੈ, ਉਹਨਾਂ ਦੇ ਵਿਕਾਸ ਵਾਸਤੇ ਕਾਂਗਰਸ ਪਾਰਟੀ ਆਪਣੇ ਬਲਬੂਤੇ ਤੇ ਉਹਨਾਂ ਦੀ ਲੜਾਈ ਲੜ ਰਹੀ ਹੈ।